ਹੁਣ ਫਿਰ ਕਹਿਣ ਲੱਗਾ, ਤਿੰਨ ਚੀਜ਼ਾਂ ਜ਼ਹਿਰ ਹੈ, ਆਪਣੀ ਕਿਚਨ ਵਿੱਚੋਂ ਬਾਹਰ ਕੱਢ ਦਿਓ। ਜੇ ਆਪਣੇ ਪਰਿਵਾਰ ਨੂੰ ਠੀਕ ਰੱਖਣਾ ਚਾਹੁੰਦੇ ਹੋ, ਆਪਣੀ ਜਾਨ ਬਚਾਉਣਾ ਚਾਹੁੰਦੇ ਹੋ, ਐਸਿਡਿਟੀ, ਕਬਜ਼, ਖੱਟੇ ਡਕਾਰ, BP, uric acid, thyroid, heart ਦੀ ਪ੍ਰੋਬਲਮ, ਕੋਲੇਸਟ੍ਰੋਲ ਦੀ problem, liver fail, kidney fail, ਇਹਨਾਂ ਤੋਂ ਬਚਣਾ ਚਾਹੁੰਦੇ ਹੋ, ਕੋਈ ਵੀ ਆਟੋ ਇਮਿਊਨ ਡਿਜ਼ੀਜ਼ ਹੈ ਉਹਦੇ ਤੋਂ ਬਚਣਾ ਚਾਹੁੰਦੇ ਹੋ, ਤਿੰਨ ਚੀਜ਼ਾਂ ਬਾਹਰ ਕੱਢ ਦਿਓ: ਸਫੇਦ ਨਮਕ, ਸਫੇਦ ਚੀਨੀ ਤੇ ਸਫੇਦ ਦੁੱਧ। ਜਦੋਂ ਇਹ ਵੱਧਦੇ ਆ, ਵੇਸਟ ਬੋਡੀ 'ਚ ਇਕੱਠਾ ਹੋ ਜਾਂਦਾ ਹੈ, ਬੰਦੇ ਦੇ ਸਰੀਰ 'ਚ ਪਾਣੀ ਇਕੱਠਾ ਹੋਣ ਲੱਗ ਜਾਂਦਾ ਹੈ। ਇਹ ਆਇਓਡੀਨ ਨਮਕ ਸਰੀਰ ਵਿੱਚ ਪਾਣੀ ਇਕੱਠਾ ਕਰਨ ਦਾ ਸਭ ਤੋਂ ਵੱਡਾ ਜਰੀਆ ਹੈ। ਖੂਨ ਦੇ ਅੰਦਰ ਪਾਣੀ ਦੀ ਮਾਤਰਾ ਨੂੰ ਇਹ ਵਧਾ ਦਿੰਦਾ ਹੈ। ਉਹਦੇ ਕਰਕੇ ਜਦੋਂ ਮਾਤਰਾ ਵੱਧ ਗਈ ਪਾਣੀ ਦੀ, ਉਹ ਬੀਪੀ ਤੇ ਦਬਾਅ ਵੱਧ ਗਿਆ, ਦਬਾਅ ਵਧੇਗਾ, ਬੀਪੀ। ਐਵੇਂ ਇਹ ਜਿਹੜੇ ਆਪਾਂ ਨਮਕ ਦੀ ਅੱਜ ਡਿਸਕਸ਼ਨ ਕਰ ਰਹੇ ਹਾਂ, ਇਹ ਉੱਤਮ ਚੀਜ਼ ਹੈ ਸਰੀਰ ਵਾਸਤੇ।
ਜੀ ਜੀ
ਸਿਰਫ ਚਰਕ ਸੰਹਿਤਾ ਨਹੀਂ, ਸੁਸ਼ਰੁਤ ਸੰਹਿਤਾ, ਮਾਧਵ ਨਿਦਾਨ, ਹਰ ਲਿਟਰੇਚਰ ਵਿੱਚ ਇਹਦੇ ਬਾਰੇ ਵਿਸਤਾਰ ਨਾਲ ਦੱਸਿਆ ਗਿਆ ਹੈ। ਇਹਦਾ ਠੀਕ ਪ੍ਰਯੋਗ ਕਰਨ ਲੱਗ ਜਾਓ ਭਾਈ, 100%, ਮੈਂ ਪਹਿਲੀ ਵਾਰੀ ਕਹਿ ਰਿਹਾ, 100% ਮੰਨਿਆ ਹੋਇਆ ਨੁਸਖਾ ਹੈਗਾ ਆਯੁਰਵੇਦ ਦਾ, ਘਰੇਲੂ ਨੁਸਖਾ ਹੈਗਾ।
ਪੱਥਰੀ ਦਾ?
ਪੱਥਰੀ ਦਾ ਘਰੇਲੂ।
ਕੀ ਬਾਤ ਹੈ!
ਇੱਕ ਵਾਰੀ ਪਹਿਲੇ ਵੀ ਆਪਣੀ ਡਿਸਕਸ਼ਨ ਹੋਈ ਸੀ, ਆਪਾਂ ਪਿੰਡ ਗਏ ਹੋਏ ਸੀ ਤੇ ਆਪਾਂ ਮੱਕੀ ਦੀ ਗੱਲ ਕੀਤੀ ਸੀ, ਵਾਲਾਂ ਦੀ ਗੱਲ ਕੀਤੀ।
ਜੀ ਜੀ ਜੀ
ਇੱਕ ਤੇ ਉਹ ਵਾਲ ਇਸ ਟਾਈਮ ਸੀਜ਼ਨ ਚੱਲ ਰਿਹਾ। ਜਿਹੜਾ ਬੰਦਾ ਇਸ ਸੀਜ਼ਨ ਮੱਕੀ ਦੇ ਵਾਲਾਂ ਨੂੰ ਉਬਾਲ ਕੇ ਪੀ ਲੇਗਾ, ਦੋ ਕੁ ਮੱਕੀ ਦੇ ਵਾਲ ਲੈ ਲਓ, ਉਹਨੂੰ ਚੰਗੀ ਤਰ੍ਹਾਂ ਉਬਾਲ ਲਓ ਲੀਟਰ ਪਾਣੀ 'ਚ, ਪਾਣੀ ਰਹਿ ਜੇ 200 ml, ਉਹਨੂੰ ਪੀ ਲਓ। ਇਹ ਸੀਜ਼ਨ ਸੀਜ਼ਨ ਪੀ ਲੇ, ਉਹਦੇ ਭਾਵੇਂ 28 mm ਦੀ ਪੱਥਰੀ ਹੈ, ਮੈਂ ਮੇਰੀ ਜ਼ਿੰਦਗੀ 'ਚ 30 35 mm ਦੀ ਪੱਥਰੀ ਕੱਢੀ ਹੋਈ ਹੈ। ਕੁਲਥੀ ਦੀ ਦਾਲ ਨੂੰ ਉਬਾਲ ਕੇ ਪੀਣ ਲੱਗ ਜੇ, ਪਾਣੀ ਪੀਣਾ ਹੈ, ਦਾਲ ਨਹੀਂ ਖਾਣੀ, ਪਾਣੀ ਪੀਣਾ ਹੈ।
ਠੀਕ ਹੈ
2 ਚਮਚ ਦਾਲ ਲਈ, 2 ਗਲਾਸ ਪਾਣੀ ਚ ਪਾ ਲਈ, ਰਾਤ ਭਰ ਭਿਗੋ ਕੇ ਰੱਖੀ, ਸਵੇਰੇ ਉਹਨੂੰ ਚੰਗੀ ਤਰ੍ਹਾਂ ਉਬਾਲ ਲਿਆ।
ਠੀਕ ਹੈ
ਜਦੋਂ 200 ml ਪਾਣੀ ਰਹਿ ਜੇ, ਛਾਣ ਲਿਆ, ਉਹ ਪੀ ਲਿਆ। 3 ਇੱਕ ਮਹੀਨੇ ਉਹ ਪੀਵੇ, ਪੱਥਰੀ ਦੇ ਕਿੱਧਰ ਗਈ ਪੱਚੇ, ਭਾਵੇਂ ਪੱਥਰ ਹੋਵੇ, ਫਿਰ ਉਹਨੂੰ ਭੋਰ ਕੇ ਸਰੀਰ ਤੋਂ ਬਾਹਰ। ਅਮਰੀਕਨ ਸੁਸਾਇਟੀ ਆਫ ਥਾਇਰੋਇਡ ਹੈਗੀ, ਜਿਹਨੇ ਸਟੱਡੀ ਕੀਤੀ ਹੈ, ਕਾਰਨ ਹੈ ਬਹੁਤ ਜ਼ਿਆਦਾ ਥਾਇਰੋਇਡ ਪੈਦਾ ਕਰਨ ਦਾ।
ਠੀਕ ਹੈ
ਅਮਰੀਕਾ ਦੀ ਸਟੱਡੀ ਹੈ, ਕੋਈ ਮੇਰੀ ਸਟੱਡੀ ਨਹੀਂ ਹੈ। ਜਿਵੇਂ ਇਹਦੇ ਬਾਰੇ ਮਹਿਰਸ਼ੀ ਚਰਕ ਜੀ ਨੇ ਲਿਖਿਆ ਹੈ ਨਾ, ਇਹਦੇ ਬਾਰੇ ਅਮਰੀਕਾ ਸੁਸਾਇਟੀ ਨੇ ਲਿਖਿਆ ਹੈ ਵੀ ਜਿਹੜਾ ਤੁਸੀਂ ਇਹ ਨਮਕ ਖਾ ਰਹੇ ਹੋ, ਉਹਦਾ ਕਿੰਨਾ ਨੁਕਸਾਨ ਹੈ। ਤੁਸੀਂ ਗੂਗਲ ਤੇ ਜਾ ਕੇ ਪੜ੍ਹ ਸਕਦੇ ਹੋ, ਮੇਰੀ ਗੱਲ ਤੇ ਜੇ ਇਤਬਾਰ ਨਹੀਂ ਹੁੰਦਾ। ਘਿੰਗੇ ਰੋਗ ਨੂੰ ਵਿਖਾ ਕੇ ਐਡ ਚੱਲਦੀਆਂ ਹੁੰਦੀਆਂ ਸੀ ਅਲੱਗ-ਅਲੱਗ ਕੰਪਨੀ ਦੀਆਂ ਵੀ ਘਿੰਗਾ ਰੋਗ ਨਾ ਹੋ ਜਾਏ, ਗਲੇ ਦੀ ਸੋਜਿਸ਼ ਆ ਜਾਣਾ, ਗੱਠ ਬਣ ਜਾਣੀ ਇੱਥੇ, ਉਹਨੂੰ ਘਿੰਗਾ ਰੋਗ ਸੀ ਇੱਕ।
ਹੂੰ ਹੂੰ ਠੀਕ ਹੈ
ਪੁੱਛੋ ਆਪਣੇ ਬਜ਼ੁਰਗਾਂ ਨੂੰ, ਕਿੰਨੇ ਕੁ ਮਰੀਜ਼ ਦੇਖੇ ਆ ਉਹਦੇ, ਟੈਸਟ ਕਰਾਓ, ਕਿੰਨੇ ਕੁ ਮਰੀਜ਼ਾਂ 'ਚ ਆਇਓਡੀਨ ਦੀ ਕਮੀ ਹੈ। 1 ਲੱਖ ਮਰੀਜ਼ਾਂ ਦਾ ਟੈਸਟ ਕਰਾਓ, ਰਿਪੋਰਟ ਲਿਆਓ ਮੇਰੇ ਕੋਲ, ਪੈਸੇ ਮੈਂ ਦੇਵਾਂਗਾ ਲੱਖ ਮਰੀਜ਼ਾਂ ਦੇ। ਉਹਦੇ 'ਚ ਦੇਖੋ ਕਿੰਨੇ ਲੋਕਾਂ ਦੀ ਆਇਓਡੀਨ ਦੀ ਕਮੀ ਹੈ। ਹੈ ਹੀ ਨਹੀਂ।
ਆਇਓਡੀਨ ਦੀ ਕਮੀ ਨਹੀਂ?
ਕਮੀ ਨਹੀਂ ਹੈ।
ਯੂਜ਼ ਆਇਓਡੀਨ ਉਹਨੂੰ ਦਿੱਤੀ ਜਾਂਦੀ ਹੈ ਜਿਹਦੇ 'ਚ ਕਮੀ ਹੈ।
ਓਕੇ।
ਜੇ ਮੰਨ ਲਓ ਕਿਸੇ 'ਚ ਕੈਲਸ਼ੀਅਮ ਦੀ ਕਮੀ ਹੈ, ਕੀ ਦਿਓਗੇ ਉਹਨੂੰ?
ਉਹਨੂੰ ਕੈਲਸ਼ੀਅਮ ਦੇਵਾਂਗੇ ਜੀ ਅਸੀਂ।
ਆਇਰਨ ਦੀ ਕਮੀ ਹੈ, ਕੀ ਦਿਓਗੇ?
ਆਇਰਨ ਦੇ ਕੈਪਸੂਲ ਦੇ ਦਾਂਗੇ।
ਆਇਓਡੀਨ ਦੀ ਕਮੀ ਹੈ, ਕੀ ਦਿਓਗੇ? ਆਇਓਡੀਨ ਦਿਓਗੇ।
ਆਇਓਡੀਨ ਦੇਵਾਂਗੇ।
ਤੇ ਨਮਕ ਕਿਉਂ ਦੇ ਰਹੇ ਹੋ? ਆਇਓਡੀਨ ਨੂੰ, ਨਮਕ ਨੂੰ ਕੈਪਸੂਲ ਵਿੱਚ ਭਰ ਕੇ ਉਹਨੂੰ ਉਨੇ ਦਿਨ ਹੀ ਦਿਓ ਜਿੰਨੇ ਦਿਨ ਆਇਓਡੀਨ ਦੀ ਕਮੀ ਹੈ, ਉਹਦੀ ਪੂਰੀ ਕਰ ਦਿਓ।
ਠੀਕ ਹੈ।
ਨੈਚੁਰਲ ਤਰੀਕੇ ਨਾਲ ਆਇਓਡੀਨ ਅਵੇਲੇਬਲ ਹੈ। ਆਲੂ 'ਚ ਅਵੇਲੇਬਲ ਹੈ, ਪਾਲਕ 'ਚ ਅਵੇਲੇਬਲ ਹੈ, ਫਿਸ਼ 'ਚ ਅਵੇਲੇਬਲ ਹੈ। ਜਿਹੜੇ ਨੌਨ ਵੈਜ ਲੈਂਦੇ ਆ, ਉਹ ਫਿਸ਼ ਲੈ ਸਕਦੇ ਆ।
ਠੀਕ ਹੈ।
ਬੇਰੀਜ਼ 'ਚ ਅਵੇਲੇਬਲ ਹੈ, ਜਿਵੇਂ ਕਿਸ਼ਮਿਸ਼ ਹੈ, ਬਲੂਬੈਰੀ ਹੈ, ਬਲੈਕਬੈਰੀ ਹੈ, ਉਹਦੇ 'ਚ ਅਵੇਲੇਬਲ ਹੈ। ਪਾਈਨਐਪਲ 'ਚ ਅਵੇਲੇਬਲ ਹੈ, ਕੈਰਟ, ਗਾਜਰ 'ਚ ਅਵੇਲੇਬਲ ਹੈ। ਚਾਹੀਦਾ ਕਿੰਨਾ ਹੈ? ਚਲੋ ਮੈਨੂੰ ਦੱਸੋ, ਨੂਣ ਇੱਕ ਬੰਦੇ ਨੂੰ ਇੱਕ ਦਿਨ 'ਚ ਕਿੰਨਾ ਚਾਹੀਦਾ, ਆਇਓਡੀਨ ਕਿੰਨਾ ਚਾਹੀਦਾ, ਦੱਸਾਂ ਮੈਂ?
ਜੀ।
150 ਮਾਈਕਰੋ mg ਇੱਕ ਜਵਾਨ ਬੰਦੇ ਨੂੰ ਚਾਹੀਦਾ ਹੈ। 1 ਸਾਲ ਤੋਂ 8 ਸਾਲ ਦੇ ਬੱਚੇ ਨੂੰ ਚਾਹੀਦਾ 90 ਮਾਈਕਰੋ। ਪ੍ਰੈਗਨੈਂਟ ਲੇਡੀ ਨੂੰ ਜ਼ਿਆਦਾ ਚਾਹੀਦਾ ਹੁੰਦਾ ਹੈ, ਆਦਮੀ ਤੋਂ ਲਗਭਗ ਡੇਢ ਗੁਣਾ ਜ਼ਿਆਦਾ, 250 ਮਾਈਕਰੋ mg ਉਹਨੂੰ ਚਾਹੀਦਾ ਆਇਓਡੀਨ। ਕੁਝ ਵੀ ਨਹੀਂ ਰਿਹਾ, ਤੁਹਾਡੇ ਨਾਰਮਲ ਡਾਈਟ ਜਿਹੜਾ ਤੁਸੀਂ ਫਰੂਟ ਖਾ ਰਹੇ ਹੋ, ਪਾਲਕ ਖਾ ਰਹੇ ਹੋ, ਇਹ ਖਾ ਰਹੇ ਹੋ, ਇਹਦੇ ਚੋਂ ਹੀ ਪੂਰਾ ਹੋ ਜਾਂਦਾ ਹੈ।
ਅੱਛਾ, ਉਹ ਵੀ ਉਹਦੇ ਵਿੱਚੋਂ ਹੀ ਪੂਰਾ ਹੋ ਜਾਂਦਾ
ਉਹਦੇ ਵਿੱਚੋਂ ਹੀ ਪੂਰਾ ਹੋ ਜਾਂਦਾ ਹੈ। ਔਰ ਜੋ ਚੀਜ਼ ਵਰਤਣੀ ਚਾਹੀਦੀ ਸੀ, ਉਹ ਤੇ ਤੁਸੀਂ ਬਾਹਰ ਕੱਢਤੀ।
ਜੀ ਜੀ ਜੀ
ਮੈਂ ਮਰੀਜ਼ ਨੂੰ ਇੱਕ ਹੀ ਗੱਲ ਕਹਿਣਾ, ਭਾਈ ਤਿੰਨ ਚੀਜ਼ਾਂ ਜ਼ਹਿਰ ਹੈ। ਹੁਣ ਫਿਰ ਕਹਿਣ ਲੱਗਾ, ਤਿੰਨ ਚੀਜ਼ਾਂ ਜ਼ਹਿਰ ਹੈ, ਆਪਣੀ ਕਿਚਨ ਵਿੱਚੋਂ ਬਾਹਰ ਕੱਢ ਦਿਓ। ਜੇ ਆਪਣੇ ਪਰਿਵਾਰ ਨੂੰ ਠੀਕ ਰੱਖਣਾ ਚਾਹੁੰਦੇ ਹੋ, ਆਪਣੀ ਜਾਨ ਬਚਾਉਣਾ ਚਾਹੁੰਦੇ ਹੋ, ਐਸਿਡਿਟੀ, ਕਬਜ਼, ਖੱਟੇ ਡਕਾਰ, BP, uric acid, thyroid, heart ਦੀ ਪ੍ਰੋਬਲਮ, ਕੋਲੇਸਟ੍ਰੋਲ ਦੀ problem, liver fail, kidney fail, ਇਹਨਾਂ ਤੋਂ ਬਚਣਾ ਚਾਹੁੰਦੇ ਹੋ, ਕੋਈ ਵੀ ਆਟੋਇਮਿਊਨ ਡਿਜ਼ੀਜ਼ ਹੈ ਉਹਦੇ ਤੋਂ ਬਚਣਾ ਚਾਹੁੰਦੇ ਹੋ, ਤਿੰਨ ਚੀਜ਼ਾਂ ਬਾਹਰ ਕੱਢ ਦਿਓ: ਸਫੇਦ ਨਮਕ, ਸਫੇਦ ਚੀਨੀ ਤੇ ਸਫੇਦ ਦੁੱਧ। ਜੇ ਕਣਕ ਵੀ ਕੱਢਤੀ ਤੇ ਸੋਨੇ ਤੇ ਸੁਹਾਗਾ।
ਕੀ ਬਾਤ।
ਜੇ ਇਹ ਤਿੰਨ ਚੀਜ਼ਾਂ ਤੁਸੀਂ ਕੱਢਤੀਆਂ, ਤੁਹਾਨੂੰ ਕੋਈ ਆਟੋਇਮਿਊਨ ਡਿਜ਼ੀਜ਼ ਨਹੀਂ। ਰਿਊਮੇਟੋਇਡ ਆਰਥਰਾਈਟਿਸ ਆਟੋਇਮਿਊਨ ਡਿਜ਼ੀਜ਼ ਹੈ, ਨਹੀਂ ਹੋਊਗੀ। ਸ਼ੂਗਰ ਆਟੋਇਮਿਊਨ ਡਿਜ਼ੀਜ਼ ਹੈ, ਲਾਈਫਸਟਾਈਲ ਡਿਜ਼ੀਜ਼ ਹੈ, ਨਹੀਂ ਹੋਊਗੀ। ਪਾਰਕਿੰਸੋਨਿਜ਼ਮ ਨਹੀਂ ਹੋ। ਜਿਹੜੀ ਵੱਡੀ ਬਿਮਾਰੀ ਹੈ, ਜਿਹੜੀ ਐਕਸਪਲੇਨ ਹੀ ਨਹੀਂ ਹੈ ਕਿਉਂ ਹੋ ਰਹੀਆਂ, ਉਹ ਹੋਣਗੀਆਂ ਹੀ ਨਹੀਂ ਜੇ ਇਹ ਤਿੰਨ ਚੀਜ਼ਾਂ ਤੁਸੀਂ ਕਿਚਨ ਤੋਂ ਬਾਹਰ ਕੱਢਤੀਆਂ।
ਠੀਕ ਹੈ।
ਤੁਸੀਂ ਆਪਣੇ ਪਿੰਡ, ਸ਼ਹਿਰ, ਗਵਾਂਢ, ਗਲੀ, ਮਹੱਲਾ, ਕਿਤੇ ਵੀ ਟੈਸਟ ਕਰਾਓ ਥਾਇਰੋਇਡ ਦਾ। ਪੰਜ ਚੋਂ ਦੋ ਬੰਦਿਆਂ ਨੂੰ ਥਾਇਰੋਇਡ ਮਿਲੇਗਾ। ਆਇਓਡੀਨ ਦੀ ਕਮੀ ਇੱਕ ਨੂੰ ਵੀ ਨਹੀਂ ਮਿਲਣੀ, ਥਾਇਰੋਇਡ ਮਿਲੇਗਾ। ਥਾਇਰੋਇਡ ਇੰਦੀ ਦੇਣ ਹੈ। ਬੀਪੀ ਇੰਦੀ ਦੇਣ ਹੈ। ਜਦੋਂ ਤੁਹਾਡਾ ਬੀਪੀ ਵੱਧ ਗਿਆ, ਬੀਪੀ, ਖੂਨ ਦਾ ਪ੍ਰੈਸ਼ਰ ਜ਼ਿਆਦਾ ਕਿਡਨੀ 'ਚ ਪਏਗਾ।
ਠੀਕ ਹੈ।
ਤੁਹਾਡੇ ਨੈਫਰੋਨਸ ਖਤਮ ਹੋਣਗੇ।
ਉਹ ਕੀ ਹੁੰਦੇ ਨੇ?
ਕਿਡਨੀ ਦੇ ਸੈੱਲ ਹੈ ਜਿਹੜਾ ਖੂਨ ਨੂੰ ਸਾਫ਼ ਕਰਦੇ ਆ। ਜਦੋਂ ਉੱਥੇ ਜ਼ਿਆਦਾ ਪ੍ਰੈਸ਼ਰ ਪਏਗਾ ਖੂਨ ਦਾ, ਖੂਨ ਦਾ ਪ੍ਰੈਸ਼ਰ ਪਏਗਾ, ਉਹ ਡੈਮੇਜ ਹੋਣਗੇ। ਕਿੱਦਾਂ ਡੈਮੇਜ ਹੁੰਦੇ ਆ? ਜਿਵੇਂ ਇੱਕ ਗਮਲੇ 'ਚ ਪੌਦਾ ਲਾ ਲਿਆ ਤੁਸੀਂ, ਉਹਨੂੰ ਤੁਸੀਂ ਪਾਣੀ ਦਿੰਦੇ ਹੋ, ਕਿੱਦਾਂ ਦਿੰਦੇ ਹੋ?
ਠੀਕ ਹੈ।
ਆਰਾਮ ਨਾਲ, ਮਿੱਟੀ ਦੇ ਨੇੜੇ ਹੋ ਕੇ। ਜੇ ਉਹਨੂੰ ਤੇਜ਼ ਪ੍ਰੈਸ਼ਰ ਨਾਲ ਪਾਣੀ ਦਿਓਗੇ, ਕੀ ਹੋਏਗਾ?
ਮਿੱਟੀ ਖਿੰਡ ਜਾਏਗੀ।
ਪੁੱਟੀ ਜਾਊਗੀ।
ਹਾਂਜੀ ਹਾਂਜੀ।
ਐਵੇਂ ਹੀ ਖੂਨ ਕਰਦਾ ਹੈ। ਖੂਨ ਉਹ ਕਿਡਨੀ ਨੂੰ ਪੁੱਟਣ ਲੱਗ ਜਾਂਦਾ ਹੈ, ਜੇ ਪ੍ਰੈਸ਼ਰ ਜ਼ਿਆਦਾ ਹੋਊਗਾ ਤਾਂ ਹੀ ਕਿਡਨੀ ਖਰਾਬ ਹੁੰਦੀ ਹੈ ਹਾਈ ਬੀਪੀ ਕਰਕੇ। ਕਿਡਨੀ ਖਰਾਬ ਹੋਣ ਦੇ ਮੇਨ ਦੋ ਕਾਰਨ ਹੈ, ਜਾਂ ਤਾਂ ਬੀਪੀ ਵੱਧਦਾ ਹੈ ਜਾਂ ਸ਼ੂਗਰ ਹੈ। ਸੇਮ ਬੀਪੀ ਵੱਧਦਾ ਹੈ, ਦਿਮਾਗ ਦੀ ਨਸ ਫਟ ਜੂਗੀ। ਉਹ ਮਿੱਟੀ ਆਪਣੇ ਵਾਸਤੇ ਕੀ ਕੰਮ ਕਰ ਰਹੀ ਹੈ? ਆਪਣੀ ਕਿਡਨੀ ਕੀ ਕੰਮ ਕਰ ਰਹੀ ਹੈ? ਵੇਸਟ ਨੂੰ ਬਾਹਰ ਕੱਢ ਰਹੀ ਹੈ, ਕੈਲਸ਼ੀਅਮ ਬਣਾ ਰਹੀ ਹੈ।
ਠੀਕ ਹੈ।
ਹੋਰ 100 ਕੰਮ ਹੈ ਕਿਡਨੀ ਦੇ, ਮੈਂ ਮੋਟੇ ਦੋ ਦੱਸ ਰਿਹਾ। ਯੂਰਿਨ ਬਣਾਉਂਦੀ ਹੈ, ਵੇਸਟ ਬਾਹਰ ਕੱਢਤਾ। ਕੈਲਸ਼ੀਅਮ ਬਣਾਉਣ ਦਾ ਵੀ ਕੰਮ ਹੈ, ਕੱਢਣ ਦਾ ਵੀ ਕੰਮ ਹੈ। ਉੱਥੇ ਜਦੋਂ ਸਹੀ ਕੰਮ ਨਹੀਂ ਹੁੰਦਾ, ਮਿੱਟੀ ਪੁੱਟੀ ਜਾਂਦੀ ਹੈ, ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਬਲੱਡ ਵਿੱਚ ਕ੍ਰੈਟਿਨਿਨ ਵਧਣ ਲੱਗ ਜਾਂਦਾ ਹੈ, ਪੋਟਾਸ਼ੀਅਮ ਵਧਣ ਲੱਗ ਜਾਂਦਾ ਹੈ, ਯੂਰੀਆ ਵਧਣ ਲੱਗ ਜਾਂਦਾ, ਯੂਰਿਕ ਐਸਿਡ ਵਧਣ ਲੱਗ ਜਾਂਦਾ।
ਠੀਕ ਹੈ।
ਜਦੋਂ ਇਹ ਵਧਦੇ ਆ, ਵੇਸਟ ਬੋਡੀ 'ਚ ਇਕੱਠਾ ਹੋ ਜਾਂਦਾ ਹੈ, ਬੰਦੇ ਦੇ ਸਰੀਰ ਵਿੱਚ ਪਾਣੀ ਇਕੱਠਾ ਹੋਣ ਲੱਗ ਜਾਂਦਾ ਹੈ। ਇਹ ਆਇਓਡੀਨ ਨਮਕ ਸਰੀਰ ਵਿੱਚ ਪਾਣੀ ਇਕੱਠਾ ਕਰਨ ਦਾ ਸਭ ਤੋਂ ਵੱਡਾ ਜਰੀਆ ਹੈ। ਖੂਨ ਦੇ ਅੰਦਰ ਪਾਣੀ ਦੀ ਮਾਤਰਾ ਨੂੰ ਇਹ ਵਧਾ ਦਿੰਦਾ ਹੈ। ਉਹਦੇ ਕਰਕੇ ਜਦੋਂ ਮਾਤਰਾ ਵੱਧ ਗਈ ਪਾਣੀ ਦੀ, ਉਹ ਬੀਪੀ ਤੇ ਦਬਾਅ ਵੱਧ ਗਿਆ, ਦਬਾਅ ਵਧੇਗਾ, ਬੀਪੀ, ਪੱਥਰੀ ਬਣਦੀ ਹੈ, ਉੱਥੇ ਕੈਲਸ਼ੀਅਮ ਡਿਪੋਜੀਸ਼ਨ ਸ਼ੁਰੂ ਹੋ ਜਾਂਦੀ ਹੈ। ਹੌਲੀ ਹੌਲੀ ਜਿਹੜਾ ਵੇਸਟ ਨਿਕਲਣਾ ਹੈ, ਦਬਾਅ ਪੂਰਾ ਨਹੀਂ ਹੁੰਦਾ, ਨੈਫਰੋਨਸ ਖਰਾਬ ਹੋਣੇ ਸ਼ੁਰੂ ਹੋ ਜਾਂਦੇ। ਜਿਹੜੀ ਜਗ੍ਹਾ ਡੈੱਡ ਹੋ ਗਈ, ਉੱਥੇ ਕੈਲਸ਼ੀਅਮ ਸਟੋਰ ਹੋਣਾ ਸ਼ੁਰੂ ਹੋ ਜਾਂਦਾ ਹੈ, ਕੈਲਸ਼ੀਅਮ ਆਕਸਲੇਟ, ਹੌਲੀ ਹੌਲੀ ਪੱਥਰੀ ਬਣ ਜਾਂਦੀ ਹੈ। ਫਿਰ ਉਹ ਪੱਥਰੀ ਦੀ ਦਿੱਕਤ, ਪੱਥਰੀ ਵੱਡੀ ਹੁੰਦੀ ਹੈ, ਧੀਰੇ ਧੀਰੇ ਕਿਡਨੀ ਨੂੰ ਲੈ ਕੇ ਬਹਿ ਜਾਂਦੀ ਹੈ, ਉੱਥੇ ਸਿਸਟ ਬਣ ਜਾਏਗੀ, ਕਿਡਨੀ ਨੂੰ ਲੈ ਕੇ ਬਹਿ ਜਾਏਗੀ, ਬੀਪੀ ਕਰਕੇ ਕਿਡਨੀ ਆਟੋਮੈਟਿਕ ਖਰਾਬ ਹੋਣੀ ਸ਼ੁਰੂ ਹੋ ਜਾਏਗੀ। ਇਹ ਨੁਕਸਾਨ ਦੇ ਕਾਰਨ ਹੈਗੇ ਆਇਓਡੀਨ ਨਮਕ ਤੇ। ਜੇ ਤੁਸੀਂ ਇਹਨੂੰ ਛੱਡ ਦੋਗੇ, ਵਰਤੋਂ ਕਰੋ ਇਸ ਨਮਕ ਦੀ। ਆਯੁਰਵੇਦ ਕਹਿੰਦਾ ਹੈ, ਰੋਚਨਮ ਦੀਪਨਮ ਵਿਸ਼ਮ। ਰੋਚਨਮ ਦਾ ਮਤਲਬ ਹੁੰਦਾ ਹੈ ਰੁਚੀ ਪੈਦਾ ਕਰਦਾ ਹੈ। ਰੁਚੀ ਮਤਲਬ ਖਾਣੇ ਵਿੱਚ ਰੁਚੀ ਪੈਦਾ ਕਰਨਾ, ਟੇਸਟ ਪੈਦਾ ਕਰਨਾ।
ਠੀਕ ਹੈ।
ਦੀਪਨਮ, ਦੀਪਨਮ ਦਾ ਮਤਲਬ ਹੁੰਦਾ ਹੈ ਭੁੱਖ ਲਗਾਉਣਾ, ਅੱਗ ਜਲਾਣਾ। ਵ੍ਰਿਸ਼ਮ, ਵ੍ਰਿਸ਼ਮ ਦਾ ਮਤਲਬ ਹੁੰਦਾ ਸ਼ੁੱਕਰ ਧਾਤੂ ਨੂੰ ਪੈਦਾ ਕਰਨਾ। ਉਹ ਵੀ ਕੰਮ ਨਮਕ ਕਰਦਾ ਹੈ। ਚਕਸ਼ੁਮ ਵਿਦਾਹੀ, ਅੱਖਾਂ ਨੂੰ ਠੀਕ ਕਰਦਾ ਹੈ। ਵਿਦਾਹੀ ਦਾ ਮਤਲਬ ਹੁੰਦਾ ਦਾ ਠੀਕ ਕਰਦਾ ਹੈ। ਰੋਚਨਮ, ਦੀਪਯਮ, ਵ੍ਰਿਸ਼ਮ, ਚਕਸ਼ੂ ਵਿਦਾਹੀ, ਇਹ ਕੰਮ ਕਰਦਾ ਹੈ। ਤ੍ਰਿਦੋਸ਼ ਘਨਮ, ਤਿੰਨੋਂ ਦੋਸ਼ ਦਾ ਨਾਸ਼ ਕਰਦਾ ਹੈ, ਵਾਤ, ਪਿੱਤ, ਕਫ, ਤਿੰਨੋਂ ਦੋਸ਼ਾਂ ਦਾ ਇਹ ਕੰਮ ਕਰਦਾ ਹੈ। ਸੈਂਧਵਮ ਅਤੀ ਉੱਤਮ, ਸੈਂਧਵ ਨਮਕ ਹੈ ਨਾ ਜਿਹੜਾ, ਉਹ ਸਭ ਤੋਂ ਉੱਤਮ ਕਿਹਾ ਗਿਆ। ਸੂਤਰ ਸਥਾਨ ਸ਼ਲੋਕ ਹੈ ਚਰਕ ਸੰਹਿਤਾ ਦੇ।
ਠੀਕ ਹੈ।
ਇਹ ਉਹਨੇ ਕਲੀਅਰ ਕਰਤਾ ਵੀ ਇਹ ਸਾਰੇ ਕੰਮ ਕਰਦਾ। ਸਾਡੇ ਵਾਲਿਆਂ ਨੂੰ ਪਤਾ ਹੀ ਹੈ ਨਹੀਂ। ਸਾਡੇ ਵਾਲਿਆਂ ਨੂੰ ਇਹ ਹੀ ਨਹੀਂ ਪਤਾ ਇਹਦੀ ਤਸੀਰ ਕੀ ਹੈ। ਪੜ੍ਹੇ ਲਿਖੇ ਲੋਕੀ ਜਿਹੜੇ ਹੈ ਨਾ, ਜਿਹੜੇ ਅੱਜ ਕੱਲ ਸਾਡੀ ਤਰ੍ਹਾਂ ਟਾਈਆਂ ਸਾਡੀ ਤਰ੍ਹਾਂ ਟਾਈਆਂ ਲਾ ਕੇ ਬਹਿੰਦੇ ਆ, ਉਹਨਾਂ ਨੂੰ ਇਹ ਹੀ ਨਹੀਂ ਪਤਾ, ਟਾਈ ਤੇ ਲਾ ਲਈ ਉਹਨਾਂ ਨੇ, ਉਹਨਾਂ ਨੂੰ ਇਹ ਹੀ ਨਹੀਂ ਪਤਾ ਤਸੀਰ ਕੀ ਹੈ।
ਤੁਸੀਂ ਤਾਂ ਜੀ ਜੀ
ਉਹਨੂੰ ਇਹ ਨਹੀਂ ਪਤਾ ਚੀਜ਼ ਭਾਰੀ ਹੈ, ਹਲਕੀ ਹੈ, ਗਰਮ ਹੈ, ਠੰਡੀ ਹੈ। ਅਲੱਗ-ਅਲੱਗ ਤਾਸੀਰਾਂ ਹੈਗੀਆਂ। ਹੁਣ ਪਾਣੀ ਹੈ, ਪਾਣੀ ਦੀ ਤਾਸੀਰ ਨਾਰਮਲ ਹੈ। ਉਹਨੂੰ ਬਰਫ਼ ਬਣਾ ਲਓ, ਤਸੀਰ ਗਰਮ ਹੋ ਗਈ। ਗਰਮੀ 'ਚ ਤੁਸੀਂ ਖਾਓ, ਉਸ ਤੋਂ ਬਾਅਦ ਹੋਰ ਗਰਮੀ ਲੱਗਦੀ ਹੈ। ਆਪਣੇ ਤੇ ਦੇਸੀ ਗੱਲ ਕਹੀ ਗਈ ਹੈ ਪਿੰਡਾਂ 'ਚ, ਸਾਡੇ ਵੱਡੇ ਬਜ਼ੁਰਗ ਵੀ ਕਹਿੰਦੇ ਸੀ, ਗਰਮੀ ਨੂੰ ਗਰਮੀ ਮਾਰਦੀ ਹੈ, ਜ਼ਹਿਰ ਨੂੰ ਜ਼ਹਿਰ ਮਾਰਦਾ।
ਠੀਕ ਹੈ।
ਸਿੰਪਲ ਫੰਡਾ ਹੈ। ਗਰਮੀ 'ਚ ਥੋੜੀ ਜਿਹੀ ਗਰਮ ਚੀਜ਼ ਲੈਣ ਲੱਗ ਜਾਓ, ਉਹਨੂੰ ਚੱਕ ਦਿੰਦੀ ਹੈ। ਐਵੇਂ ਇਹ ਜਿਹੜੇ ਆਪਾਂ ਨਮਕ ਦੀ ਅੱਜ ਡਿਸਕਸ਼ਨ ਕਰ ਰਹੇ ਹਾਂ, ਇਹ ਉੱਤਮ ਚੀਜ਼ ਹੈ ਸਰੀਰ ਵਾਸਤੇ।
ਜੀ ਜੀ
ਸਿਰਫ ਚਰਕ ਸੰਹਿਤਾ ਨਹੀਂ, ਸੁਸ਼ਰੁਤ ਸੰਹਿਤਾ, ਮਾਧਵ ਨਿਦਾਨ, ਹਰ ਲਿਟਰੇਚਰ ਵਿੱਚ ਇਹਦੇ ਬਾਰੇ ਵਿਸਤਾਰ ਨਾਲ ਦੱਸਿਆ ਗਿਆ ਹੈ। ਇਹਦਾ ਠੀਕ ਪ੍ਰਯੋਗ ਕਰਨ ਲੱਗ ਜਾਓ ਭਾਈ। ਔਰ ਇੱਕ ਹੋਰ ਇੰਪੋਰਟੈਂਟ ਗੱਲ ਜਿਹੜੀ ਦੱਸੀ ਹੈ, ਕਦੀ ਵੀ ਨਮਕ ਨੂੰ ਸਿੱਧਾ ਨਹੀਂ ਖਾਣਾ ਚਾਹੀਦਾ।
ਡਾਕਟਰ ਸਾਹਿਬ, ਕਿਉਂ ਡਰਾਈ ਜਾ ਰਹੇ ਹੋ?
ਹਾਂ, ਉਬਾਲਿਆ ਹੋਣਾ ਚਾਹੀਦਾ ਹੈ। ਨਾ, ਜਿਹੜਾ ਤੁਸੀਂ ਕਹਿਣ ਲੱਗੇ ਨਾ ਵੀ ਇਹ ਚੁਟਕੀ ਲਿੱਤੀ ਤੇ ਸਬਜ਼ੀ ਦੇ ਉੱਤੇ ਪਾ ਲਿਆ, ਹੈਂ, ਸਲਾਦ ਦੇ ਉੱਤੇ ਪਾ ਲਿਆ, ਉਹ ਤੇ ਬਿਲਕੁਲ ਹੀ ਗਲਤ ਹੈ, ਖਤਰਨਾਕ ਹੈ।
ਹਾਂ ਜੀ, ਹਾਂ, ਹਾਂ।
ਤੁਸੀਂ ਆਪਣੇ ਸਰੀਰ ਨਾਲ ਗਲਤ ਕਰ ਰਹੇ ਹੋ। ਜੇ ਕਦੀ ਪਾਣ ਦਾ ਮਨ ਕਰਦਾ ਹੈ, ਉਹ ਵੀ ਸੈਂਧਾ ਨਮਕ, ਪਿੰਕ ਸਾਲਟ ਜਿਹੜਾ ਹੈ, ਇਹ ਵੈਸੇ ਤੇ ਜਿਹੜਾ ਆਪਣਾ ਸਿੰਧ ਏਰੀਆ ਹੈ, ਉਧਰੋਂ ਆਂਦਾ ਹੈ। ਕੇਵੜਾ ਉੱਥੇ ਦੀ ਗੁਫਾ ਹੈਗੀਆਂ, ਉੱਥੋਂ ਨਿਕਲਦਾ ਹੈ।
ਠੀਕ ਹੈ।
ਸਪੈਸ਼ਲ ਇਹਦੇ ਵੀ ਅਲੱਗ-ਅਲੱਗ ਰੰਗ ਹੈ।
ਪਾਕਿਸਤਾਨੀ ਲੂਣ ਵੀ ਕਹਿੰਦੇ ਨੇ।
ਪਾਕਿਸਤਾਨੀ ਲੂਣ ਕਹਿ ਦਿੰਦੇ, ਇਹਦੇ ਅਲੱਗ-ਅਲੱਗ ਰੰਗ ਹੁੰਦੇ ਆ, ਜਿਵੇਂ ਇਹ।
ਇਹ ਕਿਹੜਾ, ਇਹ ਕੋਈ ਹੋਰ ਹੈ ਜੀ?
ਇਹ ਵੀ ਇਹੀ ਹੈ, ਪਰ ਇਹ ਇਹਦਾ ਰੰਗ ਅਲੱਗ ਹੈ ਇਸ ਤੋਂ ਥੋੜਾ ਜਿਹਾ।
ਓਕੇ।
ਐਵੇਂ ਇੱਕ ਸਾਲਟ ਹੁੰਦਾ ਹੈ ਜਿਹੜਾ ਹੋਰ ਉੱਪਰਲੇ ਪਾਸੋਂ, ਕਾਬੁਲ ਵਾਲੇ ਪਾਸੋਂ ਉਧਰੋਂ ਨਿਕਲਦਾ ਹੈ, ਉਹਦੇ ਚ ਪੋਟਾਸ਼ੀਅਮ ਵੱਧ ਹੁੰਦਾ ਹੈ, ਉਹ ਨਹੀਂ ਲੈਣਾ ਚਾਹੀਦਾ।
ਠੀਕ ਹੈ।
ਮਾਰਕੀਟ ਵਿੱਚ ਚੰਗੀ ਕੰਪਨੀ ਦਾ ਲੈ ਲਓ, ਪੰਸਾਰੀ ਤੋਂ ਲੈ ਲਓ, ਪੰਸਾਰੀ ਠੀਕ ਚੀਜ਼ ਦਊਗਾ। ਇਹਦੀ ਵਰਤੋਂ ਕਰਨੀ ਸ਼ੁਰੂ ਕਰ ਦਿਓ, ਤਿੰਨ ਜ਼ਹਿਰ ਕਿਚਨ ਵਿੱਚੋਂ ਬਾਹਰ ਕਰ ਦਿਓ, ਤੁਹਾਨੂੰ ਕਦੀ ਵੀ ਥਾਇਰੋਇਡ ਦੀ, ਬੀਪੀ ਦੀ, ਇਹਨਾਂ ਦੀ ਪ੍ਰੋਬਲਮ ਨਹੀਂ ਹੋਊਗੀ। ਜੇ ਕਿਡਨੀ ਖਰਾਬ ਹੋ ਰਹੀ ਹੈ ਤੇ ਉਹਦੇ ਵਾਸਤੇ ਫਿਰ ਯੋਗ ਹੈਗੇ, ਜੜੀ ਬੂਟੀਆਂ ਹੈਗੀਆਂ, ਉਹ ਲਓ। ਅਗਰ ਨਮਕ ਜ਼ਿਆਦਾ ਵਰਤੋਂ ਕਰਨ ਕਰਕੇ ਤੁਹਾਡੀ ਕਿਡਨੀ ਖਰਾਬ ਹੋ ਗਈ। ਦੇਖੋ, ਜਿਹੜੀ ਇਹ ਪੱਥਰੀ ਦੀ ਪ੍ਰੋਬਲਮ ਹੈ, ਸਰੀਰ ਦਾ ਕੰਮ ਹੈ ਖੂਨ ਸਾਫ਼ ਕਰਨਾ, ਉੱਥੋਂ ਗੰਦ ਨਿਕਲਦਾ ਹੈ। ਗੰਦ ਜਦੋਂ ਫਲੋ ਠੀਕ ਨਹੀਂ ਹੁੰਦਾ ਪਿਸ਼ਾਬ ਦਾ, ਤੇ ਉਹ ਗੰਦ ਕਿਡਨੀ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਜਮ੍ਹਾਂ ਸ਼ੁਰੂ ਹੋਣਾ ਹੋ ਗਿਆ ਤੇ ਉਹ ਉੱਥੇ ਪੱਥਰੀ ਬਣਾ ਦਿੰਦਾ ਹੈ। ਉਹ ਪੱਥਰੀ ਸ਼ੁਰੂ ਐ ਨਹੀਂ ਹੁੰਦੀ ਵੀ ਇਹ ਪਹਿਲੇ ਦਿਨ ਹੀ 10 mm ਦੀ ਹੋ ਗਈ। ਸ਼ੁਰੂ ਹੁੰਦੀ ਹੈ, ਪਹਿਲੇ ਕਨਕਰੀਸ਼ਨਸ ਬਣਦੀਆਂ, ਰੇਤਾ ਇਕੱਠਾ ਹੁੰਦਾ ਹੈ, ਜਿਵੇਂ ਕਨਕਰੀਸ਼ਨ।
ਠੀਕ ਹੈ।
ਅਲਟਰਾਸਾਊਂਡ ਵਿੱਚ ਆ ਜਾਏਗਾ ਤੁਹਾਡੇ ਕਨਕਰੀਸ਼ਨ ਹੈ। ਕਨਕਰੀਸ਼ਨ ਦਾ ਮਤਲਬ ਹੈ ਰੇਤ ਜਿਵੇਂ ਹੈ।
ਠੀਕ ਹੈ।
ਹੌਲੀ ਹੌਲੀ ਰੇਤ ਇਕੱਠੀ ਹੁੰਦੀ ਹੈ, ਪੱਥਰ ਬਣਾਏਗੀ। 1 mm, 2 mm, 4 mm, 6 mm, ਇਹ ਐਵੇਂ ਬਣਦੀ ਜਾਂਦੀ ਹੈ। ਜਦੋਂ ਉਹ ਸਾਈਜ਼ ਵੱਡਾ ਹੋ ਜਾਂਦਾ ਹੈ, ਉਹ ਹਿਲਦੀ ਹੈ ਤਾਂ ਦਰਦ ਹੁੰਦਾ ਹੈ। ਦਰਦ ਹੁੰਦਾ, ਸਾਨੂੰ ਪਤਾ ਲੱਗਦਾ ਜੀ ਦਰਦ ਹੋ ਰਿਹਾ, ਅਲਟਰਾਸਾਊਂਡ ਕਰਾਉਂਦੇ ਆ, ਉਹਦੇ 'ਚ ਪੱਥਰੀ ਆ ਜਾਂਦੀ ਹੈ। ਇਹਦਾ ਆਯੁਰਵੇਦ ਵਿੱਚ ਬੜਾ ਹੀ ਨਾਯਾਬ ਨੁਸਖਾ ਹੈ।
ਓਕੇ।
100%, ਮੈਂ ਪਹਿਲੀ ਵਾਰੀ ਕਹਿ ਰਿਹਾ, 100% ਮੰਨਿਆ ਹੋਇਆ ਨੁਸਖਾ ਹੈਗਾ ਆਯੁਰਵੇਦ ਦਾ, ਘਰੇਲੂ ਨੁਸਖਾ ਹੈਗਾ।
ਪੱਥਰੀ ਦਾ?
ਪੱਥਰੀ ਦਾ, ਘਰੇਲੂ।
ਕਿਆ ਬਾਤ ਹੈ।
ਇੱਕ ਵਾਰੀ ਪਹਿਲੇ ਵੀ ਆਪਣੀ ਡਿਸਕਸ਼ਨ ਹੋਈ ਸੀ, ਆਪਾਂ ਪਿੰਡ ਗਏ ਹੋਏ ਸੀ ਤੇ ਆਪਾਂ ਮੱਕੀ ਦੀ ਗੱਲ ਕੀਤੀ ਸੀ, ਵਾਲਾਂ ਦੀ ਗੱਲ ਕੀਤੀ।
ਜੀ, ਜੀ, ਜੀ।
ਇੱਕ ਤੇ ਉਹ ਵਾਲ ਇਸ ਟਾਈਮ ਸੀਜ਼ਨ ਚੱਲ ਰਿਹਾ। ਜਿਹੜਾ ਬੰਦਾ ਇਸ ਸੀਜ਼ਨ ਮੱਕੀ ਦੇ ਵਾਲਾਂ ਨੂੰ ਉਬਾਲ ਕੇ ਪੀ ਲੇਗਾ, ਦੋ ਕੁ ਮੱਕੀ ਦੇ ਵਾਲ ਲੈ ਲਓ, ਉਹਨੂੰ ਚੰਗੀ ਤਰ੍ਹਾਂ ਉਬਾਲ ਲਓ ਲੀਟਰ ਪਾਣੀ 'ਚ, ਪਾਣੀ ਰਹਿ ਜੇ 200 ml, ਉਹਨੂੰ ਪੀ ਲਓ। ਇਹ ਸੀਜ਼ਨ ਸੀਜ਼ਨ ਪੀ ਲੇ, ਉਹਦੇ ਭਾਵੇਂ 28 mm ਦੀ ਪੱਥਰੀ ਹੈ, ਮੈਂ ਮੇਰੀ ਜ਼ਿੰਦਗੀ 'ਚ 30-35 mm ਦੀ ਪੱਥਰੀ ਕੱਢੀ ਹੋਈ ਹੈ। ਦੇਖੋ, ਇੱਥੇ ਡਾਕਟਰਸ ਹੋਰ ਵੀ ਹੈਗੇ ਜਿਹੜੇ ਸਰਜਰੀ ਵੀ ਕਰਦੇ ਆ ਇਸ ਚੀਜ਼ਾਂ ਦੀ। ਮੈਂ ਆਇਆ ਸੀ, ਉਹਨੇ ਕਿਸੇ ਨੇ ਉਹਨੇ ਵੀਡੀਓ ਦੇਖ ਲਈ ਹੋਣੀ ਕੋਈ, ਤੁਹਾਡੇ ਮਾਧਿਅਮ ਤੋਂ ਹੀ ਦੇਖਦੇ ਆ ਲੋਕੀ ਵੀਡੀਓ।
ਜੀ।
ਤੁਸੀਂ ਪਤਾ ਨਹੀਂ ਕਿੱਥੇ ਕਿੱਥੇ ਲੋਕਾਂ ਨੂੰ ਦਿਖਾ ਰਹੇ ਹੋ, ਭਲਾ ਕਰ ਰਹੇ ਹੋ ਲੋਕਾਂ ਦਾ। ਉਹ ਆਇਆ, ਉਹ ਕਹਿੰਦਾ, "ਡਾਕਟਰ ਸਾਹਿਬ, ਮੈਂ ਤੁਹਾਡੀ ਵੀਡੀਓ ਦੇਖੀ ਹੈ, ਮੈਂ ਤੇ ਇੱਥੇ ਨਾਲ ਦੇ ਹਸਪਤਾਲ ਵਿੱਚ ਗਿਆ ਸੀ ਸਰਜਰੀ ਕਰਾਉਣ ਵਾਸਤੇ, ਕਿਸੇ ਨੇ ਮੈਨੂੰ ਦੱਸਿਆ ਵੀ ਇੱਕ ਵਾਰੀ ਮਿਲ ਲੈ।"
ਮੈਂ ਭਾਈ ਦਵਾਈ ਖਾ ਕੇ ਦੇਖ ਲੈ, ਦਵਾਈ ਕੰਮ ਕਰਦੀ ਹੈ ਪਰ ਗਰੰਟੀ ਕੋਈ ਨਹੀਂ, ਪਰ ਕੰਮ ਕਰੂਗੀ। ਦਵਾਈ ਲੈ ਗਿਆ, ਉਹਦਾ ਪਹਿਲਾ ਅਲਟਰਾਸਾਊਂਡ ਦੂਜੇ ਮਹੀਨੇ ਦਾ ਸੀ।
ਠੀਕ ਹੈ।
20 mm ਦੀ ਪੱਥਰੀ ਸੀ ਮੇਰੇ ਖਿਆਲ ਉਹਨੂੰ।
ਜੀ।
14 ਜਾਂ 20 ਐਵੇਂ ਹੀ ਸੀ mm ਦੀ ਪੱਥਰੀ, ਉਹ ਰਿਪੋਰਟ ਆਪਾਂ ਦੇਖ ਲਾਂਗੇ।
ਜੀ।
ਤੇ ਉਹ ਪੱਥਰੀ, ਉਹ ਦਵਾਈ ਲੈ ਗਿਆ, ਉਹ ਅੱਜ ਆਇਆ ਸੀ।
ਜੀ।
ਕਹਿੰਦਾ ਜੀ ਇਹ ਦੇਖਿਆ ਜੇ ਰਿਪੋਰਟ, ਅਨਪੜ੍ਹ ਬੰਦਾ ਸੀ, ਰਿਪੋਰਟ ਦੇਖੀ, ਘਟ ਗਈ ਪੱਥਰੀ। ਕੋਈ ਉਹ ਪਹਿਲਾ ਮਰੀਜ਼ ਨਹੀਂ ਹੈ, ਸੈਂਕੜੋ ਐਸੇ ਮਰੀਜ਼ ਹੈ ਜਿਹੜੇ ਪੱਥਰੀ ਦੇ ਠੀਕ ਹੋਏ ਹੈ। ਮੈਂ ਮੇਰੀ ਜ਼ਿੰਦਗੀ 'ਚ 30 mm ਤੋਂ ਉੱਤੇ ਦੀ ਪੱਥਰੀ ਕੱਢੀ ਹੋਈ ਹੈ। ਫਰੂਕੀ ਜੀ, ਤੁਸੀਂ ਮੇਰੇ ਕੋਲ ਆਉਂਦੇ ਹੋ ਕੋਈ ਨਾ ਕੋਈ ਐਸੀ ਚੀਜ਼ ਲੈਣ ਵਾਸਤੇ, ਮੈਂ ਇੱਥੇ ਦਵਾਈਆਂ ਵੇਚਣ ਵਾਸਤੇ ਤੁਹਾਡੇ ਨਾਲ ਨਹੀਂ ਬਹਿੰਦਾ।
ਜੀ ਜੀ ਜੀ।
ਨਾ ਹੀ ਤੁਹਾਡਾ ਮੋਟਿਵ ਹੈ ਵੀ ਕਿਸੇ ਦੀ ਦਵਾਈ ਵੇਚਣੀ ਹੈ। ਮੈਂ ਜਿਹੜਾ ਘਰੇਲੂ ਨੁਸਖਾ ਦੱਸ ਦਿੰਦਾ, ਇਹ ਹੀ ਵਰਤਨ ਕਰਨ ਲੱਗ ਜਾਓ।
ਕਾਹਦੇ ਵਾਸਤੇ ਜੀ?
ਕਿਡਨੀ ਦੀ ਪੱਥਰੀ ਵਾਸਤੇ।
ਓਕੇ।
ਮੇਰੇ ਕੋਲ ਕੀ, ਕਿਸੇ ਕੋਲ ਵੀ ਜਾਣ ਦੀ ਲੋੜ ਨਹੀਂ ਹੈ।
ਠੀਕ ਹੈ।
ਇੱਕ ਤੇ ਇਹ ਮੱਕੀ ਦੇ ਵਾਲ ਦੱਸੇ ਆ।
ਠੀਕ ਹੈ ਜੀ।
ਇੱਕ ਗੋਖਰੂ ਦਾ ਪਾਊਡਰ।
ਓਕੇ।
ਭਖਰਾ।
ਠੀਕ ਹੈ।
ਭਖਰੇ ਨੂੰ ਉਬਾਲ ਉਬਾਲ ਕੇ ਪੀਣ ਲੱਗ ਜਾਓ ਪਾਣੀ 'ਚ। ਜਿਹੜੀ ਚਾਹ ਪੀਂਦੇ ਹੋ ਨਾ ਤੁਸੀਂ ਦਿਨ 'ਚ ਦੋ ਵਾਰੀ, ਉਹਦੀ ਜਗ੍ਹਾ ਭਖਰਾ ਉਬਾਲ ਕੇ ਪੀਣ ਲੱਗ ਜਾਓ। ਜਿਹਨੂੰ 30 mm ਦੀ ਪੱਥਰੀ ਹੈ, ਉਹ 3 ਇੱਕ ਮਹੀਨੇ ਲਗਾਤਾਰ ਭਖਰਾ ਪੀ ਲੇ।
ਓਕੇ।
ਫਿਰ ਕਰਾਵੇ ਅਲਟਰਾਸਾਊਂਡ।
ਕੀ ਬਾਤ।
ਤੇ ਨਾਲੇ ਉਹਨੂੰ ਤੁਸੀਂ ਲੈ ਕੇ ਆਇਆ ਜੇ ਮੇਰੇ ਕੋਲ, ਫਿਰ ਦੇਖਾਂਗੇ ਨਿਕਲੀ ਕਿ ਨਹੀਂ ਨਿਕਲੀ। ਭਖਰਾ, ਮੱਕੀ ਦੇ ਵਾਲ।
ਠੀਕ ਹੈ।
ਹੁਣ ਤੀਜੀ ਖਾਸ ਚੀਜ਼ ਅਸੀਂ ਦਿੰਨੇ ਹੁੰਨੇ ਆ, ਜਿਹੜਾ ਕਾਮਯਾਬ ਨੁਸਖਾ ਹੈ, ਉਹ ਹੈ ਪੱਥਰ ਚੱਟ।
ਓਕੇ।
ਪੱਥਰ ਚੱਟ ਦੇ 2 ਤੋਂ 3 ਪੱਤੇ ਰੈਗੂਲਰ ਖਾਣ ਲੱਗ ਜੇ। ਬਿਲਕੁਲ ਕੋਈ ਚੀਜ਼ ਉਹਨੂੰ ਨਹੀਂ ਮਿਲ ਰਹੀ ਤੇ ਕੁਲਥ ਦੀ ਦਾਲ, ਕੁਲਥੀ ਹੁੰਦੀ ਇੱਕ, ਕੁਲਥੀ ਦੀ ਦਾਲ ਨੂੰ ਉਬਾਲ ਕੇ ਪੀਣ ਲੱਗ ਜੇ।
ਠੀਕ ਹੈ।
ਪਾਣੀ ਪੀਣਾ ਹੈ, ਦਾਲ ਨਹੀਂ ਖਾਣੀ, ਪਾਣੀ ਪੀਣਾ।
ਠੀਕ ਹੈ।
2 ਚਮਚ ਦਾਲ ਲਈ, 2 ਗਲਾਸ ਪਾਣੀ ਚ ਪਾ ਲਈ, ਰਾਤ ਭਰ ਭਿਗੋ ਕੇ ਰੱਖੀ, ਸਵੇਰੇ ਉਹਨੂੰ ਚੰਗੀ ਤਰ੍ਹਾਂ ਉਬਾਲ ਲਿਆ।
ਠੀਕ ਹੈ।
ਜਦੋਂ 200 ml ਪਾਣੀ ਰਹਿ ਜੇ, ਛਾਣ ਲਿਆ, ਉਹ ਪੀ ਲਿਆ। 3 ਇੱਕ ਮਹੀਨੇ ਉਹ ਪੀਵੇ। ਪੱਥਰੀ ਦੇ ਕਿੱਧਰ ਗਈ ਪੱਚੇ, ਭਾਵੇਂ ਪੱਥਰ ਹੋਵੇ, ਫਿਰ ਉਹਨੂੰ ਭੋਰ ਕੇ ਸਰੀਰ ਤੋਂ ਬਾਹਰ ਉਹ ਕੱਢ ਦਿੰਦਾ ਹੈ। ਜੇ ਫਿਰ ਵੀ ਕਈ ਪੱਥਰ ਹੁੰਦੇ ਆ ਜਿਹਨੂੰ ਅਸੀਂ ਸਟੈਗ ਹੋਰਨ ਕਹਿੰਦੇ ਆ। ਸਟੈਗ ਹੋਰਨ ਹੁੰਦਾ 12 ਸਿੰਗਾਂ ਦਾ, ਜਿੱਦਾਂ ਸਿੰਗ ਹੁੰਦੇ ਆ, ਉਹ ਫਸੇ ਹੁੰਦੇ ਆ ਕਿਡਨੀ ਦੇ ਵਿੱਚ, ਉੱਥੇ ਕਿਤੇ ਨਾ ਕਿਤੇ ਦਵਾਈ ਦੀ ਲੋੜ ਹੈ।
ਠੀਕ ਹੈ।
ਉਹਦੇ ਵਾਸਤੇ ਫਿਰ ਸਾਡੀ ਕਿੱਟ ਹੈ।
ਓਕੇ।
ਇਹ ਅਸੀਂ ਕਿੱਟ ਦਿੰਨੇ ਆ, ਸਟੈਂਡਰਡ ਕਿੱਟ ਹੈ ਆਪਣੀ ਬਣਾਈ ਹੋਈ ਹੈਗੀ। ਇਹ ਲਿਕੁਇਡ ਦਿੰਨੇ ਆ ਤੇ ਇਹ ਕੈਪਸੂਲ ਹੈਗੇ, ਨਾਲੇ ਪਾਊਡਰ ਦਿੰਨੇ ਆ, ਸਫੇਦ ਪਾਊਡਰ ਹੈ।
ਠੀਕ ਹੈ।
ਇਹ ਦੇਖੋ, ਇਹ ਪਾਊਡਰ ਜਿਹੜਾ ਹੈਗਾ ਨਾ, ਇਹ ਜਿਹੜੀ ਚੀਜ਼ਾਂ ਹੈਗੀਆਂ, ਇਹ ਉਹ ਚੀਜ਼ਾਂ ਜਿਹੜੀ ਆਯੁਰਵੇਦ 'ਚ ਲਿਖੀਆਂ ਹੋਈਆਂ।
ਓਕੇ।
ਜਿਹੜੀ ਚੀਜ਼ਾਂ ਕੰਮ ਕਰਦੀਆਂ, ਜਿਵੇਂ ਮੂਲੀ ਸ਼ਾਰ ਹੈ, ਕੰਮ ਕਰਦੀ ਹੈ। ਜਿਹੜੇ ਸ਼ਾਰ ਹੈ ਉਹ ਕੱਟਣ ਦਾ ਕੰਮ ਕਰਦੇ ਆ। ਉਹ ਸ਼ਾਰਾਂ ਨੂੰ ਤੁਸੀਂ ਯੂਜ਼ ਕਰਨ ਲੱਗ ਜਾਓ, ਰਿਜ਼ਲਟ ਤੁਹਾਨੂੰ ਮਿਲਦੇ ਆ। ਪਰ ਸਹੀ ਮੁੱਦਾ ਹੈ ਉਹ ਸ਼ਾਰ ਪਾਣਾ ਕਿੰਨਾ, ਮੂਲੀ ਸ਼ਾਰ ਕਿੰਨਾ ਪਾਣਾ ਹੈ, ਸੱਜੀ ਸ਼ਾਰ ਕਿੰਨਾ ਪਾਣਾ ਹੈ, ਇਹ ਚੀਜ਼ਾਂ ਪਾਣੀਆਂ ਕਿੰਨੀਆਂ, ਇਹ ਹੀ ਆਯੁਰਵੇਦ ਵਿੱਚ ਲਿਖਿਆ ਹੈ।
ਠੀਕ ਹੈ। ਓਕੇ।
ਉਹ ਚੀਜ਼ ਨੂੰ ਠੀਕ ਵਰਤੋਂ ਕਰਨ ਲੱਗ ਜਾਓ।
ਕੀ ਬਾਤ ਹੈ!
ਕੀ ਬਾਤ।
ਸਿਰਫ ਅਰਜੁਨ ਛਾਲ ਹੈ।
ਪਰ ਤੁਸੀਂ ਤਾਂ ਕਹਿ ਰਹੇ ਸੀ ਮੈਂ ਲੂਣ ਨਾਲ ਵੀ ਪੱਥਰੀ ਕੱਢ ਦਾਂਗੇ।
ਮੈਂ ਲੂਣ ਨਾਲ ਪੱਥਰੀ ਕੱਢ ਦਿੰਦੇ ਹਾਂ। ਇੱਕ ਚੀਜ਼ ਇਹਨਾਂ ਚੋਂ ਲੂਣ ਵੀ ਪਾਉਂਦੇ ਹਾਂ ਅਸੀਂ। ਸੈਂਧਾ ਨਮਕ ਪਾਉਂਦੇ ਹਾਂ। ਉਹਦੇ ਨਾਲ ਕੀ ਹੈ ਕਿ ਬੋਡੀ ਨੂੰ ਟੇਸਟ ਡਿਵੈਲਪ ਕਰਨਾ ਹੁੰਦਾ ਨਾਲੇ। ਜਿਵੇਂ ਸ਼ਾਰ ਹੈਗੇ, ਉਹ ਤਾਲੂ ਤੇ ਲੱਗਣਗੇ। ਦਵਾਈ ਇਦਾਂ ਦੀ ਹੁੰਦੀ ਹੈ, ਅਸੀਂ ਕਹਿੰਦੇ ਆ ਦਹੀਂ ਤੇ ਲੱਸੀ ਨਾਲ ਦਵਾਈ ਲਓ ਭਾਈ। ਜਦੋਂ ਉਹ ਦਵਾਈ ਲੈਂਦਾ, ਉਹਨੂੰ ਟੇਸਟ ਹੀ ਬੱਕ ਬੱਕਾ ਜਾਂਦਾ। ਉਹ ਜਿਹੜਾ ਲਵਣ ਹੈ, ਰਸ ਹੈ, ਸੈਂਧਾ ਨਮਕ ਹੈ ਨਾ ਜਿਹੜਾ, ਉਹਦਾ ਲਵਣ ਰਸ ਹੈ, ਲਵਣ ਕਹਿੰਦੇ ਹਾਂ ਅਸੀਂ। ਉਹ ਜਦੋਂ ਜਾਂਦਾ ਹੈ, ਉਹ ਉਸ ਐਕਟੀਵਿਟੀ ਨੂੰ ਵਧਾ ਦਿੰਦਾ ਹੈ, ਕੈਟਲਿਸਟ ਦਾ ਕੰਮ ਕਰਦਾ। ਕੈਟਲਿਸਟ ਹੁੰਦਾ ਕੋਈ ਚੀਜ਼ 100 ਪੈਸੇ ਕੰਮ ਕਰ ਰਹੀ ਹੈ, ਜੇ ਉਹਦੇ ਚ ਇਹ ਚੀਜ਼ ਆਪਾਂ ਪਾਤੀ, ਉਹ 1000 ਪੈਸੇ ਕੰਮ ਕਰੇਗੀ। ਉਹਦੇ ਚ ਨੂਣ ਪਾਉਂਦੇ ਹਾਂ ਅਸੀਂ 1000 ਕੰਮ ਕਰਨ ਵਾਸਤੇ।
ਜੀ ਜੀ ਤੁਸੀਂ ਤਾਂ ਕਹਿ ਰਹੇ ਵੀ ਲੂਣ ਖਵਾ ਕੇ ਬੀਪੀ ਸੈੱਟ ਕਰ ਦਿੰਦੇ ਹੋ ਤੁਸੀਂ।
ਬੀਪੀ, ਇਹ ਜਿਹੜਾ ਆਯੁਰਵੇਦ ਵਿੱਚ ਦੱਸਿਆ ਗਿਆ ਲਵਣ, ਇਹ ਸੈਂਧਾ ਨਮਕ ਲਵਣ ਹੈ, ਇਹ ਬੀਪੀ ਨੂੰ ਸੈੱਟ ਕਰਦਾ ਹੈ, ਕਿਉਂਕਿ ਇਹ ਐਕਸਟਰਾ ਪਾਣੀ ਨੂੰ ਬੋਡੀ 'ਚ ਰਿਟੇਨ ਨਹੀਂ ਹੋਣ ਦਿੰਦਾ, ਰੁਕਣ ਨਹੀਂ ਦਿੰਦਾ ਐਕਸਟਰਾ ਪਾਣੀ ਨੂੰ। ਇਹ ਬਾਹਰ ਕੱਢਦਾ ਹੈ। ਜਦੋਂ ਬਾਹਰ ਕੱਢਦਾ ਹੈ, ਹਾਰਟ ਦੇ ਉੱਤੇ ਦਬਾਅ ਨਹੀਂ ਪਏਗਾ। ਦਬਾਅ ਨਹੀਂ ਪਏਗਾ ਤੇ ਕੋਈ ਵੀ ਤੁਹਾਨੂੰ ਬੀਪੀ ਦੀ ਪ੍ਰੋਬਲਮ ਨਹੀਂ ਆਏਗੀ, ਹਾਰਟ ਦੀ ਪ੍ਰੋਬਲਮ ਨਹੀਂ ਆਏਗੀ, ਥਾਇਰੋਇਡ ਦੀ ਪ੍ਰੋਬਲਮ ਨਹੀਂ ਆਏਗੀ। ਹੋਰ ਮੈਂ ਦੱਸਾਂ ਇੱਕ ਨਵੀਂ ਚੀਜ਼। ਮਹਾਮਾਰੀ ਆਈ ਸੀ ਪਿੱਛੇ।
ਜੀ ਜੀ
ਲੋਕਾਂ ਨੇ ਉਸ ਦਿਨ ਸਮਝਿਆ ਵੀ ਸੈਂਧੇ ਨਮਕ ਦੀ ਕਿੰਨੀ ਵੈਲਿਊ ਹੈ। ਪਾਣੀ ਚ ਉਬਾਲ ਉਬਾਲ ਕੇ ਗਰਾਰੇ ਕੀਤੇ ਆ ਲੋਕਾਂ ਨੇ। ਨਹੀਂ ਕੀਤੇ ਤੇ ਮੇਰੀ ਗੱਲ ਦੱਸੋ।
ਬਿਲਕੁਲ ਕੀਤੇ।
ਤੁਸੀਂ ਵੀ ਕੀਤੇ ਆ, ਜਿਹੜੇ ਸੁਣ ਰਹੇ ਹੋ, ਕੀਤੇ ਆ ਇਹਨਾਂ ਨੇ।
ਬਿਲਕੁਲ ਕੀਤੇ ਜੀ।
ਘਰੇ ਆਉਂਦੇ ਸੀ।
ਕੀਤੇ ਆ।
ਕੀਤੇ ਆ, ਸਭ ਨੇ ਕੀਤੇ ਆ। ਉਸ ਦਿਨ ਪਤਾ ਲੱਗਿਆ ਇਹਦੀ ਵੈਲਿਊ ਕੀ ਹੈ। ਕੋਈ ਗਲੇ ਦੀ ਪ੍ਰੋਬਲਮ ਹੈ, ਖਰਾਸ਼ ਹੈ, ਖੰਘ ਆਂਦੀ ਹੈ, ਐਵੇਂ ਦੀ ਦਿੱਕਤ ਹੈ, ਉਬਾਲੋ ਪਾਣੀ 'ਚ। ਕਿੰਨਾ ਪਾਣਾ ਹੈ? ਦੋ ਚੁਟਕੀ। ਸਵੇਰੇ ਗਰਮ ਪਾਣੀ ਪੀਂਦੇ ਹੋ ਤੁਸੀਂ?
ਠੀਕ ਹੈ।
ਗਰਮ ਪਾਣੀ 'ਚ ਦੋ ਚੁਟਕੀ ਇਹ ਪਾ ਲਓ, ਇਹਨੂੰ ਪੀ ਲਓ, ਕਬਜ਼ ਨਹੀਂ ਹੋਏਗੀ।
ਓਏ ਹੋਏ!
ਮੈਂ ਤੁਹਾਨੂੰ ਹੁਣੇ ਸ਼ਲੋਕ ਦੱਸਿਆ ਕੁਛ ਨਹੀਂ ਜੀ।
ਜਿਹੜੇ ਤੇ ਚੂਰਨਾ ਫੱਕੀਆਂ ਖਾਂਦੇ ਫਿਰੀ ਜਾਂਦੇ। ਐਂਟਾਸਿਡ ਦੇ ਕੈਪਸੂਲ ਖਾਂਦੇ ਫਿਰੀ।
ਮੈਂ ਕਹਿੰਦਾ ਵਰਤ ਕੇ ਤੇ ਦੇਖੋ। ਉਹ ਮਹਿਰਸ਼ੀ ਚਰਕ ਨੇ ਸਾਫ਼ ਲਿਖਿਆ, ਮੈਂ ਦੁਬਾਰਾ ਦੱਸਣ ਲੱਗਾ। ਰੋਚਨਮ, ਰੁਚੀ ਪੈਦਾ ਕਰਦਾ ਹੈ। ਦੀਪਨਮ, ਅੱਗ ਨੂੰ ਜਲਾਉਂਦਾ ਹੈ ਭਾਈ। ਉਹ ਤੇ ਲਿਖਿਆ, ਮੈਂ ਨਹੀਂ ਕਹਿ ਰਿਹਾ। ਲਿਖਿਆ ਹੈ। ਔਰ ਇੱਕ ਪਾਸੇ ਤੇ ਸੁਸ਼ਰੁਤ ਆਪਣਾ ਚਰਕ ਜੀ ਨੇ ਇਹ ਗੱਲਾਂ ਲਿਖੀਆਂ। ਰੋਚਨਮ ਦੇ ਵ੍ਰਿਸ਼ਮ, ਸ਼ੁਕਰ ਨੂੰ ਵਧਾਉਂਦਾ ਹੈ, ਜਿਹੜੇ ਵੀਰਯ ਦੀ ਆਪਾਂ ਗੱਲ ਕਰਨੇ ਆ। ਅਮਰੀਕਨ ਸੁਸਾਇਟੀ ਆਫ ਥਾਇਰੋਇਡ ਹੈਗੀ, ਜਿਹਨੇ ਸਟੱਡੀ ਕੀਤੀ ਹੈ, ਕਾਰਨ ਹੈ ਬਹੁਤ ਜ਼ਿਆਦਾ ਥਾਇਰੋਇਡ ਪੈਦਾ ਕਰਨ ਦਾ।
ਠੀਕ ਹੈ।
ਅਮਰੀਕਾ ਦੀ ਸਟੱਡੀ ਹੈ, ਕੋਈ ਮੇਰੀ ਸਟੱਡੀ ਨਹੀਂ ਹੈ। ਜਿਵੇਂ ਇਹਦੇ ਬਾਰੇ ਮਹਿਰਸ਼ੀ ਚਰਕ ਜੀ ਨੇ ਲਿਖਿਆ ਹੈ ਨਾ, ਇਹਦੇ ਬਾਰੇ ਅਮਰੀਕਾ ਸੁਸਾਇਟੀ ਨੇ ਲਿਖਿਆ ਹੈ ਵੀ ਜਿਹੜਾ ਤੁਸੀਂ ਇਹ ਨਮਕ ਖਾ ਰਹੇ ਹੋ, ਉਹਦਾ ਕਿੰਨਾ ਨੁਕਸਾਨ ਹੈ। ਤੁਸੀਂ ਗੂਗਲ ਤੇ ਜਾ ਕੇ ਪੜ੍ਹ ਸਕਦੇ ਹੋ, ਮੇਰੀ ਗੱਲ ਤੇ ਜੇ ਇਤਬਾਰ ਨਹੀਂ ਹੁੰਦਾ ਜੀ। ਜ਼ਹਿਰ ਹੈ ਨਾ ਮਰਦਾਂ ਵਾਸਤੇ, ਤੁਹਾਡੀ ਸ਼ੁਕਰਾਣੂਆਂ ਦੀ ਕਮੀ ਨੂੰ ਘਟਾ ਦੇਗਾ। ਸਰੀਰ ਨੂੰ ਭੋਰਨ ਦਾ ਕੰਮ ਨਮਕ ਕਰਦਾ ਹੈ। ਤੁਸੀਂ ਦੇਖਿਆ ਕੋਈ ਡੰਗਰ ਮਰ ਜਾਂਦਾ ਹੈ, ਕੀ ਕਰਨੇ ਆ ਉਹਦੇ ਤੇ?
ਨਮਕ ਪਾ ਦਿੰਦੇ, ਛਿੜਕ ਦਿੰਦੇ ਨਮਕ।
ਕੀ ਕਰਦਾ ਉਹ? ਕੀ ਕਰਦਾ?
ਗਲ ਜਾਂਦਾ ਜੀ।
ਹੱਡੀ ਗਾਲ ਦੇਗਾ?
ਹੱਡੀ ਗਾਲ ਦੇ।
ਤੁਸੀਂ ਇਹਨੂੰ ਖਾ ਰਹੇ ਹੋ, ਸ਼ਰਮ ਆਣੀ ਚਾਹੀਦੀ ਹੈ ਆਪਾਂ ਨੂੰ। ਇੱਕ ਕੰਮ ਤੁਹਾਨੂੰ ਅੱਖੋਂ ਦੇਖੀ ਚੀਜ਼ ਹੈ। ਬਈ ਤੁਸੀਂ ਮੰਨ ਲਓ ਘਰ ਤੁਸੀਂ ਕੁੱਤਾ ਪਾਲਿਆ ਹੋਇਆ ਹੈ, ਕੁੱਤਾ ਪੂਰਾ ਹੋ ਗਿਆ, ਤੁਸੀਂ ਖੱਡਾ ਖੋਦਦੇ ਹੋ, ਕੁੱਤੇ ਨੂੰ ਪਾਉਂਦੇ ਹੋ, ਉੱਤੇ ਇੱਕ ਕੱਟਾ ਨਮਕ ਦਾ ਪਾ ਦਿੰਦੇ।
ਬਿਲਕੁਲ ਨਹੀਂ ਕਰ, ਠੀਕ ਹੈ।
ਭੋਰ ਦਿੰਦਾ, ਹੱਡੀਆਂ ਨੂੰ ਗਾਲ ਦਿੰਦਾ, ਛੇਤੀ ਗਾਲ।
ਹੂੰ ਹੂੰ
ਤੁਸੀਂ ਇਹਨੂੰ ਖਾ ਰਹੇ ਹੋ, ਕੀ ਕਰੂਗਾ? ਗਾਲ ਦੂਗਾ। ਸਰੀਰ ਗਾਲਣ ਦਾ ਕੰਮ ਹੀ ਹੁੰਦਾ। ਜਦੋਂ ਸਰੀਰ ਹੀ ਗਲ ਗਿਆ ਤੇ ਤੁਹਾਡੀ ਸ਼ੁੱਕਰ ਧਾਤੂ ਗਲ ਗਈ। ਉਹ ਵਰਤੋਂ ਕਰਨੀ ਹੈ ਇਹਦੀ ਕਰੋ। ਪਹਾੜੀ ਇੱਕ ਹੋਰ ਚੀਜ਼ ਹੈ, ਮੈਂ ਤੁਹਾਨੂੰ ਪਹਿਲੇ ਵੀ ਦੱਸੀ ਸੀ। ਦੇਖੋ, ਕੁਦਰਤ ਨੇ ਸਾਰੀ ਚੀਜ਼ਾਂ ਦਿੱਤੀਆਂ ਸਾਨੂੰ।
ਠੀਕ ਹੈ।
ਦਿਨ ਵੀ ਦਿੱਤਾ ਹੈ, ਰਾਤ ਵੀ ਦਿੱਤੀ ਹੈ, ਦੁੱਖ ਵੀ ਦਿੱਤਾ ਹੈ, ਸੁੱਖ ਵੀ ਦਿੱਤਾ ਹੈ। ਦਿੱਤਾ ਹੈ ਨਾ? ਐਵੇਂ ਹੀ ਅਗਰ ਕੋਈ ਚੀਜ਼ ਨੁਕਸਾਨ ਕਰ ਰਹੀ ਹੈ, ਉਹਦਾ ਹੱਲ ਵੀ ਦਿੱਤਾ ਹੈ।
ਠੀਕ ਹੈ।
ਜੇ ਚੀਜ਼ ਸਮੁੰਦਰ ਤੋਂ ਆਂਦੀ ਹੈ, ਉਹਨੂੰ ਪਿਉਰੀਫਾਈ ਕਰਕੇ, ਕੈਮੀਕਲ ਬੇਸ ਕਰਕੇ, ਬਲੀਚਿੰਗ ਕਰਕੇ ਇਹਨੂੰ ਸਫੇਦ ਬਿਨਾ ਚਿਪਕਨੇ ਵਾਲਾ ਨਮਕ ਬਣਾਤਾ ਸੀ।
ਭੁਰਭੁਰਾ।
ਜਿੰਨੇ ਭੁਰਭੁਰਾ ਐ ਬੋਲਾ ਜੀ, ਫ੍ਰੀ ਫਲੋ ਆਇਓਡਾਈਜ਼ ਨਮਕ ਇਹ ਬਣਾਤਾ, ਇਹਨੇ ਤੁਹਾਡੀ ਹੱਡੀਆਂ ਖੋਲਦੀਆਂ। ਹੁਣ ਕੀ ਦਿੱਤਾ? ਹੁਣ ਦਿੱਤਾ ਜੀ ਸ਼ਿਲਾਜੀਤ। ਪਹਾੜਾਂ ਤੋਂ ਨਿਕਲਦੀ ਹੈ।
ਪਹਾੜਾਂ ਦਾ ਪੱਥਰ।
ਪਹਾੜਾਂ ਦਾ ਪੱਥਰ ਮੈਂ ਤੁਹਾਨੂੰ ਦੱਸਿਆ ਉਹ ਦਿੱਤਾ।
ਠੀਕ ਹੈ।
ਤੁਸੀਂ ਸ਼ਿਲਾਜੀਤ ਦੀ ਵਰਤੋਂ ਕਰੋ। ਇਹ ਸ਼ਿਲਾਜੀਤ ਹੈ, ਪਿਓਰ ਸ਼ਿਲਾਜੀਤ ਹੈ, ਇਹਦੀ ਵਰਤੋਂ ਕਰੋ।